ਜਿੱਥੇ ਵੀ ਐਮਐਲਏ ਜਾਂ ਇਹਨਾਂ ਕੈਬਨਿਟ ਮੰਤਰੀ ਜਾਊਗਾ, ਅਸੀਂ ਉਹਨਾਂ ਪਿੰਡਾਂ ਦੇ ਵਿੱਚ ਕਾਲੇ ਝੰਡੇ ਨਾਲ ਵਿਰੋਧ ਕਰਾਂਗੇ। ਸਾਡੇ ਕੋਲ ਮੰਗ ਪੱਤਰ, 19 ਮੰਗ ਪੱਤਰ ਪਏ, ਐਮਐਲਏ ਨੂੰ ਅਸੀਂ ਮੰਗ ਪੱਤਰ ਵੀ ਦੇ ਚੁੱਕੇ ਹਾਂ, ਸਾਡੇ ਸੁਣਦਾ ਕਿਉਂ ਨਹੀਂ? ਪਰ ਸਾਡੀ ਫੇਰ ਵੀ ਕੋਈ ਮੰਗ ਮੰਨੀ ਨਹੀਂ ਜਾਂਦੀ। ਅਸੀਂ ਹੁਣ ਅੱਜ ਇੱਥੇ ਐਲਾਨ ਕਰਕੇ ਜਾਂਦੇ ਹਾਂ, ਪੰਜਾਬ ਦਾ ਐਮਐਲਏ ਹੋਵੇ, ਕੈਬਨਿਟ ਮੰਤਰੀ ਹੋਵੇ, ਬਿਜਲੀ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਚਾਹੇ ਮਹਿਲ ਕਲਾਂ ਵਿੱਚ ਆਉਂਦਾ, ਬਰਨਾਲੇ 'ਚ ਆਉਂਦਾ, ਅਸੀਂ ਉਹਦਾ ਕਾਲੇ ਝੰਡੇ ਨਾਲ ਵਿਰੋਧ ਕਰਾਂਗੇ। ਜਿੱਥੇ ਵੀ ਜਿਹੜੇ ਪਿੰਡ ਦੇ ਵਿੱਚ ਜਾਊਗਾ, ਅਸੀਂ ਸਵਾਲ ਦਾ ਜਵਾਬ ਕਰਾਂਗੇ, ਚਾਹੇ ਸਾਨੂੰ ਆਪਣਾ ਗਲ ਵਢਾਉਣਾ ਨਾ ਪਏ।
ਠੇਕਾ ਸੰਘਰਸ਼ ਮੋਰਚਾ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
19 ਲਿਖਤੀ ਮੀਟਿੰਗਾਂ ਤੋਂ ਭੱਜਣ ਵਾਲਾ ਪੰਜਾਬ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ 19 ਵਾਰੀ ਠੇਕਾ ਸੰਘਰਸ਼ ਮੋਰਚੇ ਨੂੰ ਲਿਖਤੀ ਮੀਟਿੰਗਾਂ ਤੋਂ ਜਿਹੜਾ ਕਹਿੰਦਾ ਸੀ ਨਾ ਵੀ ਹਰ ਇੱਕ ਦੀ ਮੈਂ ਗੱਲ ਸੁਣੂੰਗਾ, ਕਿਸੇ ਨੂੰ ਮੈਂ ਮੋੜੂੰਗਾ ਨਹੀਂ, 19 ਵਾਰੀ ਲਿਖਤੀ ਮੀਟਿੰਗਾਂ ਤੋਂ ਭੱਜਿਆਗਾ।
19 ਦੇਖੋ ਜੀ, ਮੀਟਿੰਗਾਂ ਕਰਕੇ ਮੁੱਕਰ ਚੁੱਕੇ ਆ।
ਇਸ ਵਜੋਂ ਠੇਕਾ ਸੰਘਰਸ਼ ਮੋਰਚੇ ਪੰਜਾਬ ਨੇ ਅੱਜ ਦਾ ਪ੍ਰੋਗਰਾਮ ਲਿਖਿਆ ਹੋਇਆਗਾ,
ਚਲ ਆ ਜਾਓ ਟਾਈਮ ਦੇ ਦਿਓ ਮੰਗ ਪੱਤਰ।
ਸਰ ਜੀ, ਇੱਕ ਮਿੰਟ, ਤੁਸੀਂ ਦੇਖੋ, ਤੁਸੀਂ ਮੋਹਤਬਰ ਬੰਦੇ ਹੋ।
ਪ੍ਰੋਗਰਾਮ ਲਿਖਿਆ ਹੋਇਆਗਾ ਜੀ।
ਦੇਖੋ ਸਰ, ਅਸੀਂ ਤੁਹਾਡੀ ਇੱਜ਼ਤ ਕਰਨਾ। 5 ਮਿੰਟ ਸੱਦ ਦਾ ਸਾਡੇ ਇੱਥੇ ਸੱਦ ਕੇ ਉਹਨਾਂ ਨੂੰ ਸਾਡਾ ਮੰਗ ਪੱਤਰ ਲੈ ਜਾਣਾਗਾ।
ਸਾਡਾ ਸ਼ੌਂਕ ਨਹੀਂ ਹੈਗਾ ਪਬਲਿਕ ਨੂੰ ਸਾਡੀ ਮਜਬੂਰੀ ਆ, ਸਰਕਾਰਾਂ ਨੇ ਬਣਾਈ ਸਾਡੀ ਮਜਬੂਰੀ।
ਅਸੀਂ ਕਿਹੜਾ ਕਹਿੰਦੇ ਵੀ ਨਹੀਂ ਦਿੰਦੇ।
ਕਿੱਥੇ ਜਾਮ ਲੱਗਦਾ?
ਸਾਡਾ ਸ਼ੌਂਕ ਨਹੀਂ ਰੋਡ ਰੋਕਣਾ, ਸਾਡਾ ਕਿਹੜਾ ਸ਼ੌਂਕ ਆ ਜੀ
ਦੇਖੋ ਸਰ,
ਦੇ ਦਿਓ ਮੰਗ ਪੱਤਰ।
ਸਾਡੀ ਮੀਟਿੰਗਾਂ ਕਰਵਾਉਣ ਮੁੱਖ ਮੰਤਰੀ ਆਏ।
ਅਸੀਂ ਕਿਹੜਾ ਮੰਗ ਪੱਤਰ ਲੈ ਕੇ ਜਾਣ, ਅਸੀਂ ਦੇਣ ਨੂੰ ਤਿਆਰ ਆਂਗੇ।
19 ਵਾਰੀ ਲਿਖਤੀ ਮੀਟਿੰਗਾਂ,
ਦਿਓ, ਇੱਧਰ ਸਾਈਡ ਤੇ ਹੋ ਕੇ ਦੇ ਦਿਓ।
19 ਵਾਰੀ ਲਿਖਤੀ ਉਹਦੇ ਵਜੋਂ ਕਰੇ।
19 ਵਾਰ ਮੀਟਿੰਗਾਂ ਕਹਿ ਕੇ ਮੁੱਖ ਮੰਤਰੀ ਮੁੱਕਰ ਚੁੱਕਾ ਹੈ, 19 ਵਾਰ ਮੀਟਿੰਗਾਂ ਦੇ ਕੇ। ਹੁਣ ਅਸੀਂ ਅੱਜ ਜਾਣ ਬੁੱਝ ਕੇ ਦੇਖੋ, ਜੇ ਅਸੀਂ ਕਹਿੰਦਾ ਟ੍ਰੈਫਿਕ ਅਸੀਂ ਜਾਮ ਕਰ, ਸਾਡੇ ਹੀ ਟ੍ਰੈਫਿਕ ਵਾਲੇ ਭਾਈ ਨੇ।
ਸਾਡਾ ਕੋਈ ਸ਼ੌਂਕ ਨਹੀਂ ਕਰ ਰਹੇ ਮੀਟਿੰਗ।
ਦੇਖੋ, ਸਾਡਾ ਸ਼ੌਂਕ ਨਹੀਂ।
ਜਿਹੜਾ ਕਹਿੰਦਾ ਹਰਾ ਪੈਨ ਮੈਂ ਲੋਕਾਂ ਲਈ ਚਲਾਉਂਗਾ, ਉਹਨੇ ਹਰ ਗੱਲ ਸੁਣੂਗਾ। ਜਿੰਨੇ ਵੀ ਕੱਚੇ ਮੁਲਾਜ਼ਮ ਨੇ, ਚਾਹੇ ਆਟੋ ਜਾਂ ਇਨਵੈਸਟਮੈਂਟ ਨੇ, ਸਾਰਿਆਂ ਨੂੰ ਵੀ ਮੈਂ ਪਹਿਲ ਦੇ ਆਧਾਰ ਤੇ ਪੱਕੇ ਕਰੂੰਗਾ।
ਘੱਟੋ ਘੱਟ ਦੇਖੋ ਜੀ, ਜਿੱਥੇ ਵੀ ਐਮਐਲਏ ਜਾਂ ਇਹਨਾਂ ਕੈਬਨਿਟ ਮੰਤਰੀ ਜਾਊਗਾ, ਅਸੀਂ ਉਹਨਾਂ ਪਿੰਡਾਂ ਦੇ ਵਿੱਚ ਕਾਲੇ ਝੰਡੇ ਨਾਲ ਵਿਰੋਧ ਕਰਾਂਗੇ। ਸਾਡੇ ਕੋਲ ਮੰਗ ਪੱਤਰ, 19 ਮੰਗ ਪੱਤਰ ਪਏ, ਐਮਐਲਏ ਨੂੰ ਅਸੀਂ ਮੰਗ ਪੱਤਰ ਵੀ ਦੇ ਚੁੱਕੇ ਹਾਂ, ਸਾਡੇ ਸੁਣਦਾ ਕਿਉਂ ਨਹੀਂ? ਪਰ ਸਾਡੀ ਫੇਰ ਵੀ ਕੋਈ ਮੰਗ ਮੰਨੀ ਨਹੀਂ ਜਾਂਦੀ। ਅਸੀਂ ਹੁਣ ਅੱਜ ਇੱਥੇ ਐਲਾਨ ਕਰਕੇ ਜਾਂਦੇ ਹਾਂ, ਪੰਜਾਬ ਦਾ ਐਮਐਲਏ ਹੋਵੇ, ਕੈਬਨਿਟ ਮੰਤਰੀ ਹੋਵੇ, ਬਿਜਲੀ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਚਾਹੇ ਮਹਿਲ ਕਲਾਂ ਵਿੱਚ ਆਉਂਦਾ, ਬਰਨਾਲੇ 'ਚ ਆਉਂਦਾ, ਅਸੀਂ ਉਹਦਾ ਕਾਲੇ ਝੰਡੇ ਨਾਲ ਵਿਰੋਧ ਕਰਾਂਗੇ। ਜਿੱਥੇ ਵੀ ਜਿਹੜੇ ਪਿੰਡ ਦੇ ਵਿੱਚ ਜਾਊਗਾ, ਅਸੀਂ ਸਵਾਲ ਦਾ ਜਵਾਬ ਕਰਾਂਗੇ, ਚਾਹੇ ਸਾਨੂੰ ਆਪਣਾ ਗਲ ਵਢਾਉਣਾ ਨਾ ਪਏ।